ਭੈਣੋ, ਜ਼ਿੰਦਗੀ ਦੇ ਵਿੱਚ ਨਾ ਜੇ ਮੈਂ ਆਪਣੀ ਗੱਲ ਕਰਾਂ, ਮੈਂ ਇੱਥੇ ਇੰਨਾ ਕੁਝ ਬਣਾਇਆ ਹੈ। ਮੈਂ ਇੱਥੇ ਜੇ ਤੁਸੀਂ ਇਹ ਕਹਿ ਲਾਂ ਵੀ ਮੈਂ ਕਰੋੜਾਂ ਦੀ ਗੱਲ ਨਾ ਕਰਾਂ, ਜੇ ਮੈਂ ਅਰਬਾਂ ਤੱਕ ਗੱਲ ਕਰਾਂ ਤੇ ਉਹ ਵੀ ਅਤਕਥਨੀ ਨਹੀਂ। ਅਸੀਂ ਇੱਥੇ ਬਣਾਇਆ, ਇੱਥੇ ਲਾਇਆ ਹੈ। ਇੱਕ ਟਾਈਮ ਦੇ ਉੱਤੇ ਕਰੋੜ ਕਰੋੜ ਰੁਪਏ ਦੀਆਂ ਪੰਜ ਪੰਜ ਗੱਡੀਆਂ ਮੈਂ ਰੱਖੀਆਂ, ਕੋਈ ਸ਼ੱਕ ਨਹੀਂ। ਮੈਂ ਰਾਜਿਆਂ ਵਾਂਗੂ ਰਿਹਾ, ਕੋਈ ਸ਼ੱਕ ਨਹੀਂ। ਵੱਡੇ ਵੱਡੇ ਇਕੱਠਾਂ 'ਚ ਕੀਰਤਨ ਕੀਤਾ, ਕੋਈ ਸ਼ੱਕ ਨਹੀਂ। ਬਹੁਤ ਕੁਝ ਵੇਖਿਆ, ਸਾਰੀ ਦੁਨੀਆ ਘੁੰਮੀ ਹੈ, ਕੋਈ ਸ਼ੱਕ ਨਹੀਂ। ਤੇ ਜਿਸ ਵੇਲੇ ਮੈਂ ਕੀਰਤਨ ਕਰਦਾ ਸੀ, ਕਥਾ ਕਰਦਾ ਸੀ, ਮੈਂ ਆਪਣੀ ਹੱਡ ਬੀਤੀ ਦੱਸਦਾ ਭਰਾਵੋ, ਇੰਨਾ ਕੁਝ ਹੁੰਦਿਆਂ ਇੰਨਾ ਕੁਝ ਹੁੰਦਿਆਂ ਪੰਜ ਪੰਜ ਗੱਡੀਆਂ ਕਰੋੜ ਕਰੋੜ ਦੀਆਂ ਨੇ ਉਸ ਵੇਲੇ। ਮੈਂ ਗੱਲ ਕਰ ਰਿਹਾ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਦੀ, ਜਦੋਂ ਆਪਾਂ ਬਾਬਿਆਂ 'ਚ ਸੀ। ਤੇ ਮੈਂ ਉਹ ਕਰੋੜ ਦੀ ਗੱਡੀ ਲੈ ਕੇ ਹਰਿਦੁਆਰ ਜਾਣਾ, ਕੋਈ ਬਾਬਾ ਲੱਭ ਜੇ, ਕੋਈ ਜੁਗਤੀ ਦੱਸ ਦੇ, ਕੋਈ ਫੀਲਿੰਗ ਆ ਜੇ। ਵੇਖੋ, ਮੈਂ ਤਿੰਨ ਤਿੰਨ ਦਿਨ ਹਰਿਦੁਆਰ ਗੇੜੇ ਕੱਢੀ ਜਾਣੇ। ਅਸੀਂ ਅੱਜ ਜਿੱਥੇ ਆ ਆਪਣਾ ਉਹ ਜਿੱਥੇ ਝੂਲਾ ਹੈ, ਰਿਸ਼ੀਕੇਸ਼ ਤੇ ਹੈ ਹੀ ਆ ਲక్ష్ਮਣ ਝੂਲਾ, ਉੱਥੇ ਬਿੰਦਰਾਵਨ, ਬ੍ਰਿੰਦਾਵਨ, ਮਨ ਚੱਲ ਬ੍ਰਿੰਦਾਵਨ ਚੱਲੀਏ, ਉੱਥੇ ਹੁੰਦਾ ਨਾ, ਅਸੀਂ ਉੱਥੇ ਵੀ ਗੇੜੇ ਕੱਢ, ਸਾਨੂੰ ਕਿਸੇ ਪਤਾ ਲੱਗ ਜੇ ਇੱਥੇ ਸਾਡੇ ਵਾਲੇ ਜਿੰਨੇ ਬਾਬੇ ਨੇ ਆ ਕਈ, ਮੈਂ ਇਹਨਾਂ ਦੇ ਘਰਾਂ 'ਚ ਜਾ ਜਾ ਕੇ ਰਾਤਾਂ ਵੇਲੇ, ਬਾਬਾ ਜੀ ਫਿਰ ਜੁਗਤੀ ਦੱਸੋ ਕੋਈ। ਮੈਂ ਕਹਿੰਦਾ ਕਿਹੜਾ ਕੰਮ ਕਰਕੇ ਨਹੀਂ ਵੇਖਿਆ। ਸਾਢੇ ਬਾਰਾਂ ਵਜੇ ਨਹਾ ਕੇ ਪੈਟਰੋਲ ਪੰਪਾਂ ਦੇ ਸਾਰੇ ਨਲਕੇ ਮੈਨੂੰ ਯਾਦ ਸੀ ਵੀ ਇੱਥੇ ਸਾਢੇ ਬਾਰਾਂ ਕੇਸੀ ਨਹਾਉਣਾ ਨਾਲ ਹੈ। ਕਈ ਸਾਲ ਕਿੰਨਾ ਕੁਝ ਆਪਣੀ ਜ਼ਿੰਦਗੀ 'ਚ ਕਰਕੇ ਵੇਖਿਆ। ਇੰਨਾ ਕੁਝ ਹੁੰਦਿਆਂ ਤੇ ਮੈਂ ਕਹਿੰਦਾ ਸੀ ਕੋਈ ਮੈਨੂੰ ਨਾ ਐ ਬਸ ਖੁਸ਼ ਕਰ ਦੇ, ਰੱਜ ਜਾਵਾਂ ਮੈਂ, ਮੇਰਾ ਮਨ ਆਨੰਦ 'ਚ ਹੋ ਜਾਏ। ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਘਾਟ, ਬੋਲੋ ਤਾਂ ਹੀ ਬੰਦਾ ਫਿਰਦਾ ਨਾ ਵੀ ਇੰਨਾ ਕੁਝ ਤੇ ਹੈਗਾ, ਹੋਰ ਕਿਆ ਭਾਲਦੇ ਹੋ। ਮਨ ਦੀ ਸ਼ਾਂਤੀ, ਪੀਸ, ਫਿਰ ਵੀ ਲੱਭਦਾ ਬੰਦਾ। ਫਿਰ ਅਸੀਂ ਮੈਂ ਕੁੰਡਲੀਨੀ ਜਾਗਰਣ ਕੀਤਾ, ਇਹਨੂੰ ਜਗਾਇਆ, ਕੁੰਡਲੀਨੀ ਜਗਾਈ, ਅੰਦਰ ਬਾਹਰ ਸਾਹ ਜ਼ੋਰ ਨਾਲ ਲੈ ਲੈ ਕੇ ਆਕਸੀਜਨ ਵਾੜਤੀ ਦਿਮਾਗ 'ਚ ਜ਼ਿਆਦਾ ਹੀ, ਐ ਮੂੰਹ ਲਾਲ ਹੋ ਗਏ ਸਾਰਿਆਂ ਦੇ। ਅਸੀਂ ਸਭ ਕੀਤਾ।
ਪੂਰਾ ਜ਼ੋਰ ਲਾਤਾ। ਦੋ ਕਿੱਲੇ ਜਗ੍ਹਾ ਵਗਣ ਲਈ ਵੀ ਸਿਮਰਨ ਕਰਨਾ ਤੇ ਇਹਦੇ 'ਚ ਕਰਨਾ ਹੈ। ਸਪੈਸ਼ਲ ਥਾਂ ਬਣਾਈ। ਬਣਾਈ ਕਿ ਨਹੀਂ ਬਣਾਈ? ਸਾਰੇ ਜਾਣਦੇ ਹੋ ਕਿ ਨਹੀਂ? ਪਤਾ ਹੈ ਨਾ ਤੁਹਾਨੂੰ? ਤੇ ਸਿਮਰਨ ਕਰਦੇ ਵੀ ਤੁਸੀਂ ਵੇਖਿਆ ਹੀ ਹੈ ਸਾਨੂੰ। ਅਸੀਂ ਤੇ ਬਣ ਦਿੰਦੇ ਸੀ ਚਕਰ ਚੁੰਡਾ, ਅਸੀਂ ਤੇ ਕਿਤੇ ਐ ਚੱਲਦਾ ਸੀ ਸਾਡੇ ਵਾਲਾ। ਹੈਰਾਨ ਹੋ ਜਾਂਦੇ ਸਾਡੇ ਕੰਨੀ ਵੇਖ ਕੇ ਬੰਦਾ ਵੀ ਇਹ ਕਰਦੇ ਕਿਵੇਂ ਐ। ਪੁਰਾਣੀਆਂ ਵੀਡੀਓ ਪਈਆਂ, ਅਰਦਾਸ 'ਚ ਉੱਠਦੇ ਹੀ ਨਹੀਂ ਸੀ ਸਾਡੇ ਬੰਦੇ। ਅਰਦਾਸ 'ਚ ਸਾਰਿਆਂ ਨੇ ਖੜੇ ਹੋ ਜਾਣਾ, ਸਾਡੇ ਵਾਲੇ ਉੱਥੇ ਹੀ ਕਰੀ ਹੋਈ ਜਾਂਦੇ, ਹਟਦੇ ਹੀ ਨਹੀਂ। ਇੰਨਾ ਨਜ਼ਾਰਾ ਵੀ ਬੜਾ ਆਨੰਦ ਆ ਰਿਹਾ। ਸਭ ਕੁਝ ਕਰਕੇ ਵੇਖ ਲਿਆ, ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ। ਕਹਿੰਦੇ ਸਭ ਕੁਝ ਕਰਕੇ ਵੇਖ ਲਿਆ ਤੇ ਮੈਂ ਆਪਣੀ ਹੱਡ ਬੀਤੀ ਦੱਸਦਾ। ਉਹ ਮੈਂ ਹੁਣ ਸੋਚੋ ਵੀ ਇੰਨਾ ਕੁਝ, ਐਡੇ ਇਕੱਠ, ਇੰਨੇ ਸਾਲ, ਠੀਕ ਹੈ, ਇੱਕੋ ਜ਼ਿੰਦਗੀ। ਤੇ ਜੇ ਅਗਲਾ ਕਵੇ ਵੀ ਢੱਡਰੀਆਂ ਵਾਲੇ ਦਾ ਪਿਛਲਾ ਸਾਲ ਜਿਹੜਾ ਉੱਨੀ ਵਾਲਾ ਵੀਹ ਵਾਲਾ ਬੜਾ ਭੈੜਾ ਲੰਘਿਆ, ਮੈਂ ਕਿਹਾ ਮੈਨੂੰ ਪੁੱਛ ਕੇ ਵੇਖ ਕਿੰਨਾ ਨਜ਼ਾਰਾ ਆਇਆ, ਤੈਨੂੰ ਪਤਾ ਹੀ ਕੀ ਹੈ ਸਾਡੇ ਬਾਰੇ। ਮੈਂ ਆਪਣੀ ਜ਼ਿੰਦਗੀ ਦੇ ਸਾਰਿਆਂ ਸਾਲਾਂ ਵਿੱਚ ਆ ਵੀਹ ਆਇਆ, ਆ ਉੱਨੀ ਆਇਆ, ਅਠਾਰਾਂ, ਸਤਾਰਾਂ, ਜਦੋਂ ਤੋਂ ਆ ਛਬੀਲ ਲੱਗੀ, ਜਿਹੜੇ ਸੱਚ ਸੀ ਐਨ ਲਿਆ ਕੇ ਸਾਹਮਣੇ ਰੱਖਤੇ, ਸਭ ਦੱਸਤਾ ਰੱਬ ਕੋਈ ਵੱਖਰਾ ਨਹੀਂ ਬੈਠਾ, ਤੂੰ ਰੱਬ ਸੀ ਆਪ, ਤੇਰਾ ਰੱਬ ਤੂੰ ਆਪ ਹੈ, ਤੂੰ ਖੁਦ ਖੁਦਾ ਹੈ, ਤੂੰ ਆਪਣੀ ਜ਼ਿੰਦਗੀ ਦੇ ਫੈਸਲੇ ਲੈਣੇ ਨੇ, ਤੇਰੇ ਡਿਸੀਜਨ ਨੇ ਸਾਰੇ। ਮਾੜਾ ਬਣਨਾ, ਚੰਗਾ ਬਣਨਾ, ਗਲਤ ਬਣਨਾ, ਠੀਕ ਬਣਨਾ, ਵਰ ਦੇਣਾ ਹੈ, ਆਪਣੇ ਆਪ ਨੂੰ ਸਰਾਫ ਦੇਣਾ ਹੈ, ਸਭ ਕੁਝ ਤੂੰ ਆਪ ਦੇਣਾ। ਕਿਹਾ ਨਾ ਠੋਕ ਕੇ। ਤੇ ਹੁਣ ਉਹਦੀ ਆਊਟਪੁੱਟ ਵੇਖਦਾ ਮੈਂ ਭਰਾਵੋ, ਆਹੀ ਗਲੀਆਂ, ਆਹੀ ਕੰਧਾਂ, ਆਹੀ ਗੁਰਦੁਆਰਾ, ਆਹੀ ਪਰਮੇਸ਼ਰ ਦਵਾਰ, ਆਹੀ ਗੱਡੀਆਂ ਹੁੰਦਿਆਂ ਮਨ ਸ਼ਾਂਤ ਨਹੀਂ ਸੀ। ਪਰ ਹੁਣ ਪੰਜਾਂ ਸਾਲਾਂ ਵਿੱਚ ਜਦੋਂ ਸੱਚ ਸਾਰੇ ਸੁਣਾਤੇ, ਸਭ ਖੁੱਲ ਕੇ ਦੱਸਤਾ, ਭਾਰ ਲਾਤਾ, ਆਪਣੀ ਜ਼ਿੰਦਗੀ ਵੀ ਸੌਖੀ ਹੈ, ਪੀਸ। ਤੇ ਮੈਂ ਰੋਜ਼ ਰੋਜ਼ ਸੈਂਕੜੇ ਬੰਦਿਆਂ ਨੂੰ ਮਿਲਦਾ ਜਿਹੜੇ ਕਹਿੰਦੇ ਆ ਜ਼ਿੰਦਗੀ ਜਿਉਣ ਦਾ ਨਜ਼ਾਰਾ ਹੀ ਹੁਣ ਆਇਆ।
ਸਤਿ ਸ੍ਰੀ ਅਕਾਲ।
ਕਹਿੰਦੇ ਜ਼ਿੰਦਗੀ ਜਿਉਣ ਦਾ ਨਜ਼ਾਰਾ ਹੀ ਹੁਣ ਆਇਆ। ਕੰਮ ਨੂੰ ਦੱਸਤਾ, ਕਰਮ ਧਰਮ ਬਣ ਗਿਆ। ਆਹ ਤੇ ਸੋਚਿਆ ਹੀ ਨਹੀਂ ਸੀ ਕਦੀ। ਤੇ ਜਿਹੜਾ ਹੁਣ ਆ ਜਦੋਂ ਮੈਨੂੰ ਆ ਕੇ ਨਾ ਕੋਈ ਸੱਤਰ ਸਾਲ ਦਾ ਬਾਪੂ, ਸੱਠ ਸਾਲ ਦਾ ਬਜ਼ੁਰਗ ਆ ਕੇ, ਭਾਈ ਸਾਹਿਬ ਕੁੰਡੀਆਂ ਖੁੱਲ ਗਈਆਂ ਸਾਰੀਆਂ, ਬੜੀ ਜਾਨ ਸੌਖੀ ਹੋ ਗਈ, ਸਵਾਦ ਆ ਗਿਆ। ਕੰਮ ਕਰਦੇ ਆ, ਮਿਹਨਤ ਕਰਦੇ ਆ, ਉਹ ਸੋਚ ਕੇ ਵੇਖੋ, ਉਦੋਂ ਮੈਨੂੰ ਲੱਗਦਾ ਹੈ ਵੀ ਮਨਾ ਖੱਟ ਲਿਆ ਕੁਛ।
ਕਿਸੇ ਦੇ ਘਰ ਦੀ ਸ਼ਾਂਤੀ ਆ ਗਈ, ਕਿਸੇ ਦਾ ਘਰ ਸੁਖੀ ਵਸ ਲਿਆ ਤੇ ਤੂੰ ਕੁਝ ਜ਼ਿੰਦਗੀ 'ਚ ਖੱਟ ਲਿਆ। ਹੁਣ ਵੇਖੋ, ਹਜ਼ਾਰ ਬੰਦਾ ਰੋਜ਼ ਚੈਨਲ ਨੂੰ ਨਵੇਂ ਬੰਦੇ ਸਬਸਕ੍ਰਾਈਬ ਕਰਦੇ ਕਿ ਨਹੀਂ? ਹਜ਼ਾਰ ਬੰਦਾ ਨਵਾਂ ਆਉਂਦਾ ਪਰ ਡੇ। ਮਹੀਨੇ ਵਿੱਚ ਕਿੰਨੇ ਬਣੇ? ਤੀਹ ਹਜ਼ਾਰ। ਸਾਲ ਦੇ ਕਿੰਨੇ ਬਣੇ? ਤਿੰਨ ਲੱਖ ਸੱਠ ਪੈਂਹਠ ਹਜ਼ਾਰ ਬਣ ਗਏ ਨਾ। ਇੱਕ ਸਾਲ ਦੇ ਤਿੰਨ ਲੱਖ ਪੈਂਹਠ ਹਜ਼ਾਰ ਬੰਦੇ ਨਵੇਂ ਚੈਨਲ ਤੇ ਆਉਂਦੇ ਐ, ਸੁਣਦੇ ਐ, ਜੁੜਦੇ ਐ। ਉਹ ਸੋਚੋ ਇੱਕ ਦਿਨ ਵਿੱਚ ਹਜ਼ਾਰ ਜੇ ਸਬਸਕ੍ਰਾਈਬ ਕਰਦਾ ਹੈ ਤੇ ਪੱਕਾ ਸੁਣਨ ਵਾਲਾ ਕਿੰਨਾ ਕੁ ਹੋਊ? ਸੌ ਤੇ ਹੋਊ ਹਜ਼ਾਰ ਚੋਂ, ਤੇ ਸੌ ਚੋਂ ਦਸ ਤੇ ਮੰਨਣਗੇ। ਜੇ ਦਸ ਦੇ ਘਰ ਵੀ ਰੋਜ਼ ਸੌਖੇ ਹੋਣ, ਮਹੀਨੇ ਦੇ ਤਿੰਨ ਸੌ ਬਣ ਜਾਂਦੇ ਐ ਮਹੀਨੇ ਦੇ, ਜਿਹੜੇ ਰੋਜ਼ ਆ ਕੇ ਕਹਿੰਦੇ ਐ ਨਜ਼ਾਰਾ ਆ ਗਿਆ, ਕੰਮ ਕਰਨ ਲੱਗ ਗਏ, ਜੇਬ ਭਰੀ ਰਹਿੰਦੀ ਐ। ਘਰ ਵਾਲੀ ਹੁਣ ਦੁੱਧ ਦਾ ਗਲਾਸ ਭਰ ਕੇ ਦਿੰਦੀ ਵੀ ਕੰਮ ਕਰਕੇ ਆਇਆ ਹੈ। ਹੈ ਕਿ ਨਹੀਂ? ਹੁਣ ਪਿਆਰ ਪਿਆ ਕਿ ਨਹੀਂ ਪਿਆ? ਹੁਣ ਪਹਿਲਾਂ ਰੋਬ ਸੀ ਸੁੱਕਾ, ਉਹ ਮਿਹਨਤੀਆਂ ਦਾ ਰੋਬ ਹੁੰਦਾ ਸੱਚਾ। ਜਿਹੜੇ ਬੰਦੇ ਮਿਹਨਤੀ ਨੇ ਉਹਨਾਂ ਦਾ ਰੋਬ ਹੁੰਦਾ, ਹਾਂ ਬਈ ਲਿਆਓ ਪਾਣੀ, ਅਗਲਾ ਕਹਿੰਦਾ ਹਾਂ ਕੰਮ ਕਰਕੇ ਆਇਆ। ਜਦੋਂ ਪਤਾ ਵੀ ਗੇੜੇ ਦੇ ਕੇ ਆਇਆ, ਲਿਆਓ ਪਾਣੀ ਤੈਨੂੰ ਪਿਆਓ ਪਾਣੀ ਇਹਨੂੰ। ਉਹ ਕਹਿੰਦੀ ਉਹ ਕਹਿੰਦੀ ਕਹਿੰਦਾ ਮੈਨੂੰ ਗੁੱਸਾ ਨਾ ਚੜਾ, ਨਹੀਂ ਤੇ ਮੇਰੇ ਅੰਦਰ ਦਾ ਜਾਨਵਰ ਜਾਗ ਪਏਗਾ। ਬੰਦਾ ਕਹਿੰਦਾ ਘਰ ਵਾਲੀ ਨੂੰ, ਬੋਲਣਾ ਮੇਰੇ ਅੰਦਰ ਦਾ ਜਾਨਵਰ ਜਾਗ ਪਏਗਾ। ਕਹਿੰਦੀ ਜਾਗ ਪਏ, ਫੇਰ ਕੀ ਹੋਣ ਲੱਗਾ? ਕਹਿੰਦਾ ਤੈਨੂੰ ਡਰ ਨਹੀਂ ਲੱਗਦਾ? ਕਹਿੰਦੀ ਚੂਹੇ ਤੋਂ ਕੌਣ ਡਰਦਾ? ਜੇ ਤੇਰੇ ਅੰਦਰ ਜਾਗਿਆ ਵੀ ਤੇ ਬੱਬਰ ਸ਼ੇਰ ਥੋੜਾ ਜਾਗਣਾ, ਮਰ ਜਾਣਿਆ। ਜੇ ਤੇਰੇ ਅੰਦਰ ਜਾਗਿਆ ਤੇ ਚੂਹਾ ਹੀ ਜਾਗਣਾ, ਹੋਰ ਤੇਰੇ ਅੰਦਰੋਂ ਕੀ ਜਾਗਣਾ ਹੈ? ਹੈ ਕਿ ਨਹੀਂ? ਰੋਬ ਨਾ ਤੁਹਾਡੇ ਕੰਮ ਦਾ ਹੁੰਦਾ, ਮਿਹਨਤ ਦਾ ਹੁੰਦਾ ਹੈ ਨਾ। ਤਾਂ ਕਰਕੇ ਕਰਮ ਨੂੰ ਧਰਮ ਬਣਾ ਕੇ ਵੇਖੋ, ਸਵਾਦ ਆਉਂਦਾ, ਨਜ਼ਾਰਾ ਆਉਂਦਾ। ਵਧਾ ਕੇ ਵੇਖੋ, ਕੁਛ ਨਾ ਕੁਛ ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ ਜ਼ਿੰਦਗੀ 'ਚ ਕਰਕੇ ਵੇਖਣਾ। ਕੰਫਰਟ ਜ਼ੋਨ ਵਿੱਚ ਨਹੀਂ ਜਾਣਾ ਕਦੇ। ਪੋਜ਼ਿਟਿਵ ਰਹਿਣਾ ਨਾ ਤੇ ਆਪਣੇ ਆਪ ਨੂੰ ਨਾ ਕਦੇ ਵੀ ਕੰਫਰਟ ਜ਼ੋਨ ਵਿੱਚ ਨਹੀਂ ਲੈ ਕੇ ਜਾਣਾ। ਪੰਗਾ ਲੈਣਾ, ਨਵਾਂ ਕਰਕੇ ਵੇਖਣਾ। ਇੱਕ ਵਾਰੀ ਗਲਤ ਹੋਏਗਾ, ਦੂਜੀ ਵਾਰੀ ਗਲਤ ਹੋਏਗਾ, ਤੀਜੀ ਵਾਰੀ ਠੀਕ ਹੋ ਜਾਊ। ਪਰ ਐ ਨਹੀਂ ਵੀ ਨਾ ਨਾ ਨਾ। ਮੁੰਡਾ ਮੈਨੂੰ ਹੁਣ ਮਿਲਿਆ, ਕਹਿੰਦਾ ਜੀ ਆ ਗਏ ਬੈਂਡ ਸਾਢੇ ਸੱਤ, ਸਾਢੇ ਸੱਤ ਇੱਕਦਮ ਹੀ ਆ ਗਏ, ਦੋ ਵਾਰੀ ਆਏ ਹੀ ਨਹੀਂ। ਹੌਸਲਾ ਹਾਰਿਆ ਪਿਆ। ਮੈਂ ਕਿਹਾ ਤੂੰ ਡਰਦਾ ਕਿਉਂ, ਫੇਰ ਕਰ। ਦੂਜੀ ਵਾਰੀ ਕਰ ਲਿਆ, ਹੁਣ ਫੇਰ ਕਰ। ਹੁਣ ਆ ਗਏ, ਕਹਿੰਦਾ ਵਾਹ ਵਾਹ ਬਣ ਗਿਆ ਨਜ਼ਾਰਾ। ਮੈਂ ਕਿਹਾ ਚਲੋ ਕੈਨੇਡਾ।